ਕੀ ਹੋ ਗਿਆ ਵਾ ਤੇਰੇ? ਤੇਰੇ ਲਿੰਡੀ ਫਸੀ ਹੋਈ ਹੈ ਤੇਰੇ? ਆ ਆ ਗਿਆ ਇੱਕ ਹੋਰ ਲਿੰਡੀ ਬਦਮਾਸ਼, ਲੈ ਕਹਿੰਦਾ ਗਾਂਧੀ ਚਾਹੀਦਾ। ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਕੰਮ ਪੂਰਾ ਕਰ ਲੈ। ਗਾਂਧੀ ਤਾਂ ਤੈਨੂੰ ਮੈਂ ਹੁਣੀ ਦੇ ਦੂੰ ਨਾ, ਇੰਨਾ ਜ਼ੋਰ ਲਾਈ ਜਾਨਾ। ਟੱਟੀ ਵਾਲੇ ਹੱਥ ਧੋਣੇ ਆਉਂਦੇ ਨੇ? ਸਾਲੇ ਨਿੱਕੇ ਨਿੱਕੇ ਜਿਹੇ ਜਵਾਕ ਦੇਖ ਲੈ ਕੀ ਕਰਨ ਲੱਗੇ ਪਏ ਨੇ। ਗਾਂਧੀ ਚਾਹੀਦਾ ਇਹਨੂੰ। ਟੱਟੀ ਵਾਲੇ ਹੱਥ ਧੋ ਲੈ ਨਾ ਆਪ, ਹੈਂ? ਸੀਟੀ ਮਾਰ ਕੇ ਜੇ ਸੂਸੂ ਕਰਦਾ ਹੂੰ। ਉਹ ਮੈਂ ਇੱਕ ਬੰਦੇ ਦੀ ਆਈਡੀ ਫੋਲੋ ਕਰੀ ਆ, ਉਹਨੂੰ ਫੋਲੋ ਕਰ ਲਓ, ਠੀਕ ਹੈ? ਇਹਨਾਂ ਨੂੰ ਛੱਡੋ ਜਵਾਕਾਂ ਜੋ, ਪੜ੍ਹ ਲਓ ਜਾ ਕੇ। ਆ ਵੀਰ ਦਾ ਤੁਸੀਂ ਸੁਣੋ ਕਿੰਨੀ ਵਧੀਆ ਸ਼ਾਇਰੀ ਕਰਦਾ। ਇਹੋ ਜਿਹੇ ਵੀਰਾਂ ਨੂੰ ਫੋਲੋ ਕਰੋ।
ਕਿਤੇ ਵੱਧ ਗਏ ਨੇ ਰੇਪ, ਕਿਤੇ ਵਧੀਆਂ ਲੜਾਈਆਂ, ਹੋਏ ਮਸਲੇ ਨਾ ਹੱਲ ਸਰਕਾਰਾਂ ਜੋ ਵੀ ਆਈਆਂ। ਅਸੀਂ ਖੁਦ ਹੀ ਪੈਰਾਂ ਤੇ ਮਾਰੀ ਆਪਣੇ ਕੁਹਾੜੀ, ਅੱਜ ਤੱਕ ਸਰਕਾਰਾਂ ਨੇ ਨਾ ਜ਼ਿੰਦਗੀ ਸਵਾਰੀ। ਜਿਹਨੇ ਮਾਰਿਆ ਸੀ ਬੱਚਾ, ਸਾਲੀ ਗੰਦੀ ਸੀ ਔਲਾਦ, ਸ਼ੇਰ ਰੱਖ ਤੇ ਜੇਲ੍ਹਾਂ ਚ ਚੂਹੇ ਫਿਰਨੇ ਆਜ਼ਾਦ। ਯਾ, ਯਾ। ਮੈਂ ਨੀ ਬਹੁਤਾ ਕੋਈ ਸਿਆਣਾ, ਪਰ ਗੱਲਾਂ ਲਿਖਾਂ ਸੱਚ। ਚਾਰ ਬੋਤਲਾਂ ਦੇ ਪਿੱਛੇ ਹੁੰਦਾ ਰੈਲੀਆਂ 'ਚ ਇਕੱਠ। ਕਹਿੰਦੇ ਰੋਕਣਾ ਨਸ਼ੇ ਨੂੰ, ਪਰ ਖੁਦ ਹੀ ਵਿਕਾਉਂਦੇ। ਜੇ ਕੋਈ ਚੱਕਦਾ ਆਵਾਜ਼, ਇਨਕਾਊਂਟਰ ਕਰਾਉਂਦੇ। ਯਾ, ਯਾ। ਗੱਡੀ ਤਗੜਾ ਲਿਆਵੇ ਤਾਂ ਭਰਾ ਏ ਵਲੈਤ, ਜੇ ਕੋਈ ਮਾੜਾ ਲੈ ਆਵੇ ਤਾਂ ਕਰਦੇ ਬਲੈਕ। ਮਾਰੋ ਅਕਲਾਂ ਨੂੰ ਹੱਥ ਤੇ ਛੱਡੋ ਭੇਦਭਾਵ, ਨਹੀਂ ਤਾਂ ਆਉਣ ਵਾਲਾ ਟਾਈਮ ਤੁਹਾਡਾ ਚੱਲਣਾ ਖਰਾਬ।
ਇਹੋ ਜਿਹੇ ਭਰਾਵਾਂ ਨੂੰ ਸਪੋਰਟ ਕਰਿਆ ਕਰੋ। ਇਹ ਜਵਾਕਾਂ ਨੂੰ ਪੜ੍ਹ ਲਓ, ਪੜ੍ਹ ਲਓ, ਫੇਰ ਕਰ ਲਿਓ ਇਹ ਲੱਛਣ। ਆ ਵੀਰ ਨੂੰ ਫੋਲੋ ਕਰੋ ਤੇ ਵੀਰ ਨੂੰ ਲਾਈਕ ਕਮੈਂਟ ਕਰੋ, ਪੂਰਾ ਸਪੋਰਟ ਕਰੋ ਵੀਰ ਨੂੰ, ਵੱਧ ਤੋਂ ਵੱਧ ਕਰੋ ਫੋਲੋ।
ਗਾਂਧੀ ਚਾਹੀਦਾ।